ਮੇਰੀਓ ਭੈਣੋ, ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਹੁਤ ਇੱਕ ਅਹਿਮ ਕਾਰਜ ਲਈ ਇਕੱਤਰਤ ਹੋਏ ਹਾਂ, ਕਿਉਂਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜੀਵਨ ਸੰਘਰਸ਼ ਜੋ ਉਹਨਾਂ ਨੇ ਕੀਤਾ ਔਰ ਜੋ ਉਹਨਾਂ ਦੀ ਇਸ ਦੇਸ਼ ਨੂੰ ਦੇਣ ਹੈ, ਆਪਣਾ ਆਪ ਗਵਾ ਕੇ ਸਾਰੀ ਜ਼ਿੰਦਗੀ, ਤਾਂ ਉਮਰ ਉਹਨਾਂ ਨੇ 65 ਸਾਲ ਦੇ ਲਗਭਗ ਉਮਰ ਹੰਢਾਈ ਤੇ ਸਾਰੀ ਦੀ ਸਾਰੀ ਉਮਰ ਹੀ ਜਦ ਤੋਂ ਉਹਨਾਂ ਨੇ ਸੁਰਤ ਸੰਭਾਲੀ ਸਾਡੇ ਦੇਸ਼ ਦੇ ਲੋਕਾਂ ਨੂੰ ਅੱਗੇ ਵਧਾਉਣ ਦੇ ਵਿੱਚ। ਔਰ ਇਹ ਸਾਡੇ ਦੇਸ਼ ਲਈ ਵਡਿਆਈ ਦੀ ਗੱਲ ਸੀ ਕਿ ਪਹਿਲੀ ਇਸ ਦੇਸ਼ ਦੇ ਅੰਦਰ ਕਿਸੇ ਗਰੀਬ ਵਰਗ ਦੇ ਵਿੱਚੋਂ, ਦੱਬੇ ਕੁਚਲੇ ਲੋਕਾਂ ਦੇ ਵਿੱਚੋਂ ਪਹਿਲੇ ਬੰਦੇ ਸਨ ਅੰਬੇਦਕਰ ਜੀ ਜਿਨ੍ਹਾਂ ਨੇ 10ਵੀਂ ਪਾਸ ਕੀਤੀ। ਇੱਥੋਂ ਇਹ ਅੰਦਾਜ਼ਾ ਲੱਗਦਾ ਹੈ ਕਿ ਸਾਡੇ ਲੋਕ ਕਿੰਨੇ ਅਨਪੜ੍ਹ ਸਨ, ਕਿੰਨੇ ਅਸੀਂ ਥੱਲੇ ਸਾਂ ਕਿ ਅਸੀਂ 10ਵੀਂ ਵੀ ਕਰਨ ਦੇ ਸਮਰੱਥ ਨਹੀਂ ਸਾਂ। ਪਰ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਦੇ ਅੰਦਰ, ਅੱਜ ਤੱਕ ਵੀ ਮੈਨੂੰ ਲੱਗਦਾ ਵੀ ਕੋਈ ਬੰਦਾ ਸਾਡੇ ਦੇਸ਼ ਦਾ ਅਜਿਹਾ ਨਹੀਂ ਹੋਣਾ ਜਿਨ੍ਹਾਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਜਿੰਨੀ ਵਿੱਦਿਆ ਪ੍ਰਾਪਤ ਕੀਤੀ ਹੋਵੇ। ਚਾਹੇ ਅਮਰੀਕਾ ਦੀ ਗੱਲ ਕਰ ਲਓ, ਚਾਹੇ ਇੰਗਲੈਂਡ ਦੀ ਗੱਲ ਕਰ ਲਓ, ਚਾਹੇ ਜਰਮਨ ਦੀ ਗੱਲ ਕਰ ਲਓ, ਇਹਨਾਂ ਦੇਸ਼ਾਂ 'ਚ ਉਹਨਾਂ ਨੇ ਪੜ੍ਹਾਈ ਕੀਤੀ। ਔਰ ਜਦੋਂ ਸੰਵਿਧਾਨ ਬਣਾਉਣਾ ਸੀਗਾ ਸਾਡੇ ਦੇਸ਼ ਦਾ, ਤਾਂ ਉਹਨੇ 60 ਦੇਸ਼ਾਂ ਦਾ ਸੰਵਿਧਾਨ ਪੜ੍ਹਿਆ। ਤਾਂ ਇਸ ਗੱਲ ਤੋਂ ਤੁਸੀਂ ਅੰਦਾਜ਼ਾ ਲਾਓ ਕਿ ਉਹਨਾਂ ਨੂੰ ਕਿੰਨੀਆਂ ਭਾਸ਼ਾਵਾਂ ਆਉਂਦੀਆਂ ਸਨ ਜਾਂ ਕਿੰਨੀਆਂ ਭਾਸ਼ਾਵਾਂ ਤੇ ਉਹਨਾਂ ਦੀ ਪਕੜ ਸੀ। ਤੇ ਜਿੰਨਾ ਕੁਝ ਉਹਨਾਂ ਨੇ ਸਿੱਖਿਆ, ਜਿੰਨਾ ਕੁਝ ਉਹਨਾਂ ਨੇ ਦੇਖਿਆ, ਉਹ ਸਾਰੇ ਦਾ ਸਾਰਾ ਸਾਨੂੰ ਦੇ ਕੇ ਗਏ ਆ ਇਸ ਸੰਵਿਧਾਨ ਦੇ ਰੂਪ ਦੇ ਵਿੱਚ। ਤੁਸੀਂ ਜੇ ਸੰਵਿਧਾਨ ਪੜ੍ਹੋਗੇ ਤਾਂ ਫਿਰ ਪਤਾ ਲੱਗਦਾ ਕਿ ਹਰ ਇੱਕ ਬੰਦੇ ਦੇ ਉਹ ਹੱਕ ਜਿਹੜੇ ਨੇ, ਉਹ ਹੱਕ ਕਿਵੇਂ ਸੁਰੱਖਿਅਤ ਰੱਖੇ ਨੇ। ਗਰੀਬ ਤੋਂ ਗਰੀਬ ਬੰਦੇ ਦਾ ਹੱਕ, ਅਮੀਰ ਤੋਂ ਅਮੀਰ ਬੰਦੇ ਦਾ ਹੱਕ। ਘਰਾਂ 'ਚ ਸਾਡੀਆਂ ਬੀਬੀਆਂ, ਔਰਤਾਂ, ਉਸ ਟਾਈਮ ਤੇ ਤਾਂ ਸਾਡੇ ਗਰੀਬ ਲੋਕਾਂ ਨੂੰ ਵੀ ਪੜ੍ਹ ਕੇ ਬੈਠਣ ਦਾ ਅਧਿਕਾਰ ਨਹੀਂ ਸੀ ਸਕੂਲਾਂ ਦੇ ਅੰਦਰ, ਤੇ ਉਸ ਤੋਂ ਅੱਗੇ ਬੀਬੀਆਂ ਨੂੰ ਤਾਂ ਕਿਹਨੇ ਅੱਗੇ ਆਉਣ ਦੇਣਾ। ਪਰ ਉਹਨਾਂ ਨੇ ਇਸ ਸੰਵਿਧਾਨ ਦੇ ਅੰਦਰ ਔਰਤਾਂ ਨੂੰ ਵੀ ਮਰਦਾਂ ਦੇ ਬਰਾਬਰ ਹੱਕ ਦਿੱਤੇ, ਤਾਂ ਕਿ ਕਿਸੇ ਦਾ ਵੀ ਹੱਕ ਆ ਜਿਹੜਾ ਉਹ ਮਾਰਿਆ ਨਾ ਜਾਵੇ। ਸੋ ਇਸ ਵਾਸਤੇ ਅੱਜ ਬੜਾ ਸੁਭਾਗਾ ਦਿਨ ਹੈ। ਔਰ ਅੱਜ ਸਾਡਾ ਪਹਿਲਾ ਪ੍ਰੋਗਰਾਮ ਭੈਣ ਜੀ ਬਲਜੀਤ ਕੌਰ, ਸਾਡੇ ਜਿਹੜੇ ਸਾਡੇ ਸਮਾਜ ਦੇ ਮੰਤਰੀ ਨੇ, ਉਹਨਾਂ ਨੇ, ਸਮਾਜ ਭਲਾਈ ਮੰਤਰੀ ਨੇ, ਉਹਨਾਂ ਨੇ ਵੀ ਆਉਣਾ ਸੀ ਤੇ ਉਹਨਾਂ ਦਾ ਅੱਜ ਸਟੇਟ ਲੈਵਲ ਤੇ ਵੀ, ਅੱਜ ਇਸ ਤੋਂ ਪਹਿਲਾਂ ਸਪੀਕਰ ਸਾਹਿਬ, ਡੀਸੀ ਸਾਹਿਬ ਦੇ ਨਾਲ ਅਸੀਂ ਬੀਐਡ ਕਾਲਜ ਦੇ ਵਿੱਚ ਵੀ ਇੱਕ ਪ੍ਰੋਗਰਾਮ ਕਰਕੇ ਆਏ ਹਾਂ, ਜਿਹਦਾ ਪੂਰੇ ਦਾ ਪੂਰਾ ਜਿਹੜਾ ਮਤਲਬ ਇਹ ਸੀ ਕਿ ਅਸੀਂ ਨੌਜਵਾਨ ਬੱਚਿਆਂ ਨੂੰ ਉੱਥੇ ਇਕੱਠੇ ਕੀਤਾ ਸੀ ਕਿ ਉਹ ਸੰਵਿਧਾਨ ਪ੍ਰਤੀ ਸੁਚੇਤ ਹੋਣ। ਜਿੰਨੇ ਚਿਰ ਸਾਨੂੰ ਇਹ ਨਹੀਂ ਪਤਾ ਵੀ ਸਾਡਾ ਸੰਵਿਧਾਨ ਸਾਨੂੰ ਦਿੰਦਾ ਕੀ ਹੈ, ਇੱਥੋਂ ਸਾਨੂੰ ਮਿਲੂਗਾ ਕੀ, ਓਨਾ ਚਿਰ ਅਸੀਂ ਪ੍ਰਾਪਤ ਕੀ ਕਰ ਸਕਦੇ ਹਾਂ? ਸੋ ਉਸ ਤੋਂ ਬਾਅਦ ਹੁਣ ਅਸੀਂ ਤੁਹਾਡੇ ਦਰਮਿਆਨ ਆਏ ਹਾਂ। ਅੱਜ ਮੈਂ ਹੁਣੇ ਉਹਨਾਂ ਨਾਲ ਫੋਨ ਤੇ ਗੱਲ ਕਰਕੇ, ਕਿਉਂਕਿ ਸਾਥੀ ਕੁਝ ਦੱਸ ਰਹੇ ਸੀ, ਇਹ ਕਹਿੰਦੇ ਵੀ ਉੱਧਰ ਵੱਖਰਾ ਤੇ ਇੱਧਰ ਵੱਖਰਾ, ਕੋਈ ਗੱਲ ਨਹੀਂ, ਅਗਲੀ ਗ੍ਰਾਂਟ ਆ ਜਿਹੜੀ ਉਹ ਇੱਥੇ ਲਾਉਣ ਦੀ ਕੋਸ਼ਿਸ਼ ਕਰਾਂਗੇ। ਪਰ 23.5 ਲੱਖ ਰੁਪਏ ਦੇ ਕੰਮ ਉੱਧਰ ਚੱਲ ਰਹੇ ਆ ਤੇ ਇਸ ਸਾਲ 45 ਲੱਖ ਰੁਪਈਆ ਹੋਰ ਆ ਜਿਹੜਾ ਉਹ ਸਾਡੇ ਭਵਨ ਵਾਸਤੇ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਭਵਨ ਹੈ, ਉਹਦੇ ਵਾਸਤੇ ਉਹਨਾਂ ਨੇ ਦਿੱਤੇ ਆ। ਸੋ ਆਪਾਂ ਬੈਠ ਕੇ ਵਿਚਾਰ ਕਰਾਂਗੇ, ਜਿਹੜੀ ਚੀਜ਼ ਦੀ ਸਾਨੂੰ ਇੱਥੇ ਲੋੜ ਹੋਊਗੀ ਉਹ ਇੱਥੇ ਨਹੀਂ ਤਾਂ ਹੋਰ ਵੀ ਲੈ ਲਾਂਗੇ ਗ੍ਰਾਂਟ, ਕੋਈ ਗੱਲ ਨਹੀਂ। ਕਿਉਂਕਿ ਸਪੀਕਰ ਸਾਹਿਬ ਬੈਠੇ, ਇਹਨਾਂ ਕੋਲ ਨਿੱਜੀ ਫੰਡ ਵੀ ਹੁੰਦੇ ਆ, ਆਪਦੇ ਤੌਰ ਤੇ ਵੀ ਅਸੀਂ ਦੇ ਸਕਦੇ। ਸੋ ਕੋਈ ਗੱਲ ਨਹੀਂ, ਕਿਸੇ ਗੱਲੋਂ ਘਬਰਾਉਣ ਦੀ ਲੋੜ ਨਹੀਂ। ਹੁਣ ਆਪਾਂ ਜਿਹੜਾ ਸਿਰਫ ਤੇ ਸਿਰਫ ਇੱਕੋ ਕੰਮ ਕਰਨਾ ਹੈ ਕਿ ਲੋਕਾਂ ਨੂੰ ਸੰਵਿਧਾਨ ਪ੍ਰਤੀ ਸੁਚੇਤ ਕਰਨਾ। ਬਹੁਤ ਸਾਰੇ ਬੱਚੇ ਸਾਡੇ ਕੋਲੇ ਆਉਂਦੇ ਆ, ਮੈਂ ਪੜ੍ਹਨੋਂ ਹਟ ਗਿਆ ਜੀ। ਪੁੱਛੀਦਾ ਕਿਉਂ? ਫੀਸ ਨਹੀਂ ਭਰੀ ਗਈ। ਪਰ ਜੇ ਉਹਨਾਂ ਨੂੰ ਇਹ ਪਤਾ ਹੋਵੇ ਵੀ ਡਾਕਟਰ ਭੀਮ ਰਾਓ ਅੰਬੇਦਕਰ ਕਿਵੇਂ ਪੜ੍ਹਿਆ। ਅੱਜ ਦੀ ਡੇਟ ਦੇ ਵਿੱਚ ਅਸੀਂ ਜੇ ਇੱਕ ਬੰਦਾ ਕੋਈ ਸਾਡਾ ਕੋਈ ਗਰੀਬ ਆ ਤਾਂ ਦੂਜੇ ਅਸੀਂ 10 ਰਲ ਕੇ ਉਹਦੀ ਫੀਸ ਭਰ ਸਕਦੇ ਹਾਂ। ਆ ਸੁਸਾਇਟੀ ਦੇ ਸਾਡੇ ਸਾਥੀ ਆ, ਕਿੰਨੇ ਲੋਕਾਂ ਦੀ ਫੀਸ ਭਰਦੇ ਆ। ਸੋ ਇਸ ਵਾਸਤੇ ਅਸੀਂ ਹਰ ਇੱਕ ਨੂੰ ਅਵੇਅਰ ਕਰੀਏ ਕਿ ਭਾਈ ਤੂੰ ਇਕੱਲਾ ਨਹੀਂ ਹੈ। ਜਿਹਦੇ ਬੱਚੇ ਉਹਨਾਂ ਨੂੰ ਸਮਝਾਈਏ ਕਿ ਤੁਸੀਂ ਇਕੱਲੇ ਨਹੀਂ ਹੋ, ਅਸੀਂ ਸਾਰੇ ਤੁਹਾਡੇ ਨਾਲ ਹਾਂ, ਆਓ ਆਪਾਂ ਆਪਣੇ ਬੱਚਿਆਂ ਨੂੰ ਪੜ੍ਹਾਈਏ। ਜਿਹੜੀ ਗੱਲ ਡਾਕਟਰ ਭੀਮ ਰਾਓ ਅੰਬੇਦਕਰ ਜੀ ਕਹਿੰਦੇ ਸੀ ਕਿ ਐਜੂਕੇਸ਼ਨ ਹੈ ਜਿਹੜੀ, ਇਹ ਉਹ ਸ਼ੇਰਨੀ ਦਾ ਦੁੱਧ ਆ, ਜਿਹੜਾ ਇਹਨੂੰ ਪ੍ਰਾਪਤ ਕਰੂਗਾ ਉਹ ਦਹਾੜੂਗਾ। ਤੇ ਜੇ ਸਾਡੇ ਬੱਚਿਆਂ ਨੂੰ ਪਤਾ ਹੀ ਨਹੀਂ ਵੀ ਅਸੀਂ ਸ਼ੇਰ ਆਂ ਕਿ ਗਿੱਦੜ ਆਂ, ਤੇ ਫਿਰ ਉਹ ਦਹਾੜੂਗਾ ਕਿਵੇਂ? ਸੋ ਇਸ ਵਾਸਤੇ ਅਸੀਂ ਆਪਦੇ ਬੱਚਿਆਂ ਨੂੰ ਐਜੂਕੇਟ ਕਰਨਾ ਹੈ, ਉਹ ਐਜੂਕੇਸ਼ਨ ਦੇਣੀ ਹੈ ਜਿਹਦੇ ਨਾਲ ਉਹ ਸਾਡੇ ਦੇਸ਼ ਲਈ ਵੀ ਕੰਮ ਕਰਨ, ਜਿਹਦੇ ਨਾਲ ਸਾਡੇ ਦੇਸ਼ ਦਾ ਵਿਕਾਸ ਹੋਵੇ। ਕਿਉਂਕਿ ਅੱਜ ਰਹੀ ਐਜੂਕੇਸ਼ਨ ਗਈ, ਲਗਾਤਾਰ ਸ਼ਹਿਰ ਵੱਡੇ ਹੋ ਰਹੇ ਆ, ਖੇਤੀ ਵਾਲੀ ਜ਼ਮੀਨ ਘਟ ਰਹੀ ਹੈ, ਤੇ ਫਿਰ ਜੇ ਸ਼ਹਿਰ ਵੱਡੇ ਹੋਏ ਨੇ, ਸਾਨੂੰ ਇਹੋ ਜਿਹੀ ਐਜੂਕੇਸ਼ਨ ਦੇਣੀ ਪਊ ਜਿਹੜੇ ਉਹ ਸ਼ਹਿਰਾਂ ਦੇ ਵਿੱਚ ਨੌਕਰੀਆਂ ਪ੍ਰਾਪਤ ਕਰ ਸਕਣ। ਸਰਕਾਰੀ ਅਦਾਰੇ ਸਾਨੂੰ ਡਿਵੈਲਪ ਕਰਨੇ ਪੈਣੇ ਆ, ਪਰ ਉਹਦੇ ਵਾਸਤੇ ਸਾਨੂੰ ਪੜ੍ਹਾਈ ਕਰਨੀ ਪੈਣੀ ਸਭ ਤੋਂ ਪਹਿਲਾਂ। ਸੋ ਇਸ ਵਾਸਤੇ ਅੱਜ ਮੈਂ ਸਭ ਤੋਂ ਪਹਿਲਾਂ ਆਪ ਜੀ ਨੂੰ ਵਧਾਈ ਦਿੰਦਾ ਕਿ ਅਸੀਂ ਉਸ ਮਹਾਨ ਸ਼ਖਸੀਅਤ ਦਾ ਜਨਮ ਦਿਨ ਮਨਾ ਰਹੇ ਹਾਂ ਜਿਨ੍ਹਾਂ ਦਾ ਸਾਰੀ ਜ਼ਿੰਦਗੀ ਦਾ ਇੱਕ ਇੱਕ ਪਲ ਸਾਡੇ ਦੇਸ਼ ਦੇ ਲੇਖੇ ਲੱਗਿਆ।
ਅਸੀਂ ਪੜ੍ਹਦੇ ਨਹੀਂ ਉਹਨਾਂ ਨੂੰ, ਨਹੀਂ ਤਾਂ ਮੁਸੀਬਤਾਂ ਜਿਹੜੀਆਂ ਬਹੁਤੀ ਵਾਰੀ, ਜਿਵੇਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਪੜ੍ਹਾਈ ਛੱਡ ਦਿੰਦੇ ਆ ਜੀ, ਫੀਸ ਨਹੀਂ। ਉਹਨਾਂ ਤੋਂ ਪੁੱਛ ਕੇ ਵੇਖੋ, 25 ਰੁਪਈਏ ਦਾ ਸਕਾਲਰਸ਼ਿਪ ਸੀ ਤੇ ਪੜ੍ਹਨ ਕਿੱਥੇ ਜਾਣਾ ਸੀ? ਅਮਰੀਕਾ। ਅਮਰੀਕਾ ਵਰਗੇ, ਇੰਗਲੈਂਡ ਵਰਗੇ ਦੇਸ਼ ਦੇ ਵਿੱਚ 25 ਰੁਪਈਏ ਜੇਬ 'ਚ ਪਾ ਕੇ, ਸਾਲ ਦਾ ਕਿੰਨਾ ਬਣਦਾ? 300 ਰੁਪਈਆ। 300 ਰੁਪਈਆ, ਉੱਥੇ ਵੀ ਸੰਘਰਸ਼ ਕੀਤਾ, ਪੜ੍ਹੇ ਵੀ ਔਰ ਉਹ ਡਿਗਰੀਆਂ ਪ੍ਰਾਪਤ ਕੀਤੀਆਂ ਜਿਹੜੀਆਂ ਅੱਜ ਤੱਕ ਸਾਡੇ ਦੇਸ਼ ਦਾ ਕੋਈ ਬੰਦਾ ਪ੍ਰਾਪਤ ਨਹੀਂ ਕਰ ਸਕਿਆ। ਇਹ ਆ ਸਾਡਾ, ਅਸੀਂ ਅਬਰਾਹਿਮ ਲਿੰਕਨ ਨੂੰ ਪੜ੍ਹਾਈ ਜਾਂਦੇ ਹਾਂ। ਅਬਰਾਹਿਮ ਲਿੰਕਨ ਹੋਣੀਂ ਕੀ ਮੁਕਾਬਲਾ ਕਰਨਗੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ? ਪਰ ਸਿਰਫ ਤੇ ਸਿਰਫ ਗੱਲ ਕੀ ਕਿੱਥੇ ਆ ਕੇ ਖੜ੍ਹ ਗਈ ਕਿ ਅਸੀਂ ਨਹੀਂ ਆਪਦੇ ਲੋਕਾਂ ਨੂੰ ਦੱਸਿਆ, ਅਸੀਂ ਨਹੀਂ ਦੱਸਿਆ ਅਬਦੁਲ ਕਲਾਮ ਨੂੰ ਕਿੱਥੋਂ ਪਿੰਡਾਂ 'ਚੋਂ ਉੱਠ ਕੇ ਕਿੱਥੇ ਤੱਕ ਪਹੁੰਚਿਆ। ਸੋ ਇਸ ਵਾਸਤੇ ਹੁਣ ਅਸੀਂ ਜਿਹੜਾ ਸਕੂਲਾਂ 'ਚ ਜਿੰਨਾ ਚਿਰ ਕੋਈ ਬੱਚਾ ਸੁਪਨਾ ਨਹੀਂ ਦੇਖਦਾ, ਓਨਾ ਚਿਰ ਪੂਰਾ ਵੀ ਨਹੀਂ ਹੁੰਦਾ। ਸੋ ਇਸ ਵਾਸਤੇ ਹਰ ਇੱਕ ਬੱਚੇ ਨੂੰ ਕਹੀਦਾ, ਅੰਬੇਦਕਰ ਜੀ ਦੀ ਗੱਲ ਵੀ ਕਰੀਦੀ ਹੈ, ਅਬਦੁਲ ਕਲਾਮ ਦੀ ਗੱਲ ਵੀ ਕਰੀਦੀ ਹੈ, ਹੋਰ ਜਿੰਨੇ ਸਾਡੇ ਯੋਧੇ ਹੋਏ ਆ ਸਾਰਿਆਂ ਦੀ ਗੱਲ ਕਰੀਦੀ ਹੈ, ਉਹ ਦੱਸੀਦਾ ਉਹਨਾਂ ਦੇ ਜੀਵਨ ਬਾਰੇ ਕਿ ਤੁਸੀਂ ਵੀ ਉਹ ਮੁਕਾਮ ਹਾਸਲ ਕਰ ਸਕਦੇ ਆ ਜਿਹੜੇ ਮੁਕਾਮ ਸਾਡੇ ਇਹਨਾਂ ਅਬਦੁਲ ਕਲਾਮ ਵਰਗੇ ਯੋਧਿਆਂ ਨੇ ਜਾਂ ਭੀਮ ਰਾਓ ਅੰਬੇਦਕਰ ਜੀ ਹੋਣਾਂ ਨੇ ਪ੍ਰਾਪਤ ਕੀਤੇ। ਸੋ ਇੰਨੀਆਂ ਹੀ ਬੇਨਤੀਆਂ ਕਰਦਾ, ਤੁਹਾਡੇ ਤੋਂ ਰਜ਼ਾ ਲੈਂਦਾ ਔਰ ਤੁਹਾਡੇ ਤੋਂ ਉਮੀਦ ਕਰਦਾ ਕਿ ਤੁਸੀਂ ਡਾਕਟਰ ਸਾਹਿਬ ਦਾ ਸੁਨੇਹਾ ਘਰ ਘਰ ਪਹੁੰਚਾਓਗੇ ਔਰ ਲੋਕਾਂ ਨੂੰ ਤਕੜੇ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ।